ਸਤਿ ਸ਼੍ਰੀ ਅਕਾਲ ਦੋਸਤੋ, ਗੁੱਡ ਮਾਰਨਿੰਗ। ਅੱਜ ਆ ਨਵਾਂ ਸਾਲ ਦੋ ਹਜ਼ਾਰ ਪੱਚੀ, ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਤੇ ਅੱਜ ਅਸੀਂ ਪਹੁੰਚੇ ਆ ਨਵਾਂ ਸਾਲ। ਸਭ ਤੋਂ ਪਹਿਲਾਂ ਗੁਰੂ ਘਰ ਤੋਂ ਸ਼ੁਰੂਆਤ ਕਰਾਂਗੇ। ਲੋ ਜੀ, ਅਸੀਂ ਪਹੁੰਚੇ ਆ ਗੁਰੂ ਘਰ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੀ ਜੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲੋ ਜੀ, ਸਾਰੇ ਜਣੇ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਤੁਹਾਨੂੰ ਇੱਕ ਵਾਰੀ ਫੇਰ। ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਦੀਦਾਰ ਕਰੋ। ਹੇ ਵਾਹਿਗੁਰੂ, ਸਾਰੇ ਨਗਰ ਤੇ ਮਿਹਰ ਭਰਿਆ ਹੱਥ ਰੱਖੀ, ਚੜ੍ਹਦੀ ਕਲਾ ਬਖਸ਼ੀ, ਹਰ ਮੈਦਾਨੇ ਫਤਿਹ ਬਖਸ਼ੀ। ਵਾਹਿਗੁਰੂ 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 ਵਾਹਿਗੁਰੂ। ਲੋ ਜੀ, ਇੱਧਰ ਸੱਚਖੰਡ ਵਸੇ ਨਿਰੰਕਾਰ। ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਵਾਹਿਗੁਰੂ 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 ਵਾਹਿਗੁਰੂ। ਤੰਦਰੁਸਤੀ ਲੋ ਜੀ, ਗੁਰੂ ਘਰ ਦੇ ਦਰਸ਼ਨ। ਵਾਹਿਗੁਰੂ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਿਤਾ ਮਹਾਰਾਜ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਿਤਾ ਮਹਾਰਾਜ ਜੀ। ਵਾਹਿਗੁਰੂ ਵਾਹਿਗੁਰੂ। ਨਵੇਂ ਸਾਲ ਦੀਆਂ ਮਹਾਰਾਜ ਸੱਚੇ ਪਾਤਸ਼ਾਹ ਜੀ ਤੁਹਾਨੂੰ ਲੱਖ ਲੱਖ ਮੁਬਾਰਕਾਂ। ਮਹਾਰਾਜ ਸੱਚੇ ਪਾਤਸ਼ਾਹ ਜੀ, ਹੇ ਵਾਹਿਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਓ।
ਲੈ ਬਈ, ਸਭ ਸੰਗਤ ਨੂੰ ਨਵੇਂ ਨਵੇਂ ਸਾਲ ਦੀਆਂ ਵਧਾਈਆਂ। ਗਲੀ ਦੇ ਵਿੱਚ ਕੋਈ ਵੀ ਨਹੀਂ ਆ ਹਲੇ, ਉੱਠੇ ਨਹੀਂ, ਸਾਢੇ ਕੁ ਛੇ ਹੋਏ ਆ, ਪੌਣੇ ਕੁ ਸੱਤ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਤੋਂ ਆ ਗਏ, ਹੁਣ ਘਰ ਨੂੰ ਜਾਂਦੇ ਪਏ ਆ। ਠੰਡ ਲੱਗਦੀ ਅੱਜ। ਅੱਜ ਨਹਾ ਕੇ ਕੱਪੜੇ ਜਿਹੜੇ ਜਿਹੜੇ ਹੱਥ ਆਏ ਉਹ ਉਹ ਚਾੜ ਲਏ। ਅੱਜ ਪਾਣੀ ਬਹੁਤ ਲੇਟ ਆਇਆ, ਛੇ ਵਜੇ ਆਇਆ ਜਾ ਕੇ ਪਾਣੀ, ਪੰਜ ਵਜੇ ਚਾਹੀਦਾ ਸੀ ਅੱਜ ਨਵੇਂ ਸਾਲ ਵਾਲੇ ਦਿਨ। ਹੁਣ ਘਰੇ ਜਾਈਏ, ਬੂਟ ਬਾਟ ਪਾਈਏ ਹਨਾ, ਫਿਰ ਦੇਖੀਏ, ਘੁੰਮੀਏ ਫਿਰੀਏ। ਲਓ ਜੀ, ਆਹ ਸਾਡਾ ਪਿੰਡ, ਉਹ ਸਾਹਮਣੇ ਮਾਨਵ ਦਾ ਘਰ ਆ, ਜਿਹਨੂੰ ਅਸੀਂ ਕਹਿੰਦੇ ਹੁੰਦੇ ਸੀ ਸੱਪ। ਆਹ ਸਾਡੇ ਅਮਨੇ ਦਾ ਘਰ ਆ, ਟਊ ਦਾ। ਲੋ ਜੀ, ਹੁਣ ਅਸੀਂ ਆ ਗਏ ਆਪਣੀ ਗਲੀ ਦੇ ਵਿੱਚ। ਮੈਨੂੰ ਲੱਗਦਾ ਅਭੀ ਦੀ ਤਿਆਰੀ ਆ। ਉਹ ਦੇਖੋ, ਅਭੀ ਨੇ ਚਾਹ ਫੜੀ ਵਾ, ਨਿਆ ਨਹਾ ਧੋ ਕੇ ਖੜ ਗਿਆ ਆ ਕੇ ਗਲੀ ਦੇ ਵਿੱਚ। ਆ ਆ ਸਾਡੀ ਜਿੰਦ ਜਾਨ ਅਭੀ ਭਾਜੀ, Happy new year.
Happy new year ਭਾਜੀ।
ਭਾਈ, ਚਾਹ ਪੀਂਦੇ ਵੇ?
ਨਹੀਂ, ਗਰਮ ਪਾਣੀ ਆ, ਗਲਾ ਜਿਹਾ ਖਰਾਬ ਹੋ ਗਿਆ ਭਾਜੀ।
ਅੱਛਾ, ਅੱਜ ਹੀ ਮੁਬਾਰਕਾਂ ਤੁਹਾਨੂੰ ਭਾਈ ਨਵੇਂ ਸਾਲ ਦੀਆਂ ਬਹੁਤ ਬਹੁਤ।
ਮੁਬਾਰਕਾਂ ਭਾਈ ਤੁਹਾਨੂੰ ਵੀ, ਤੁਹਾਨੂੰ ਵੀ।
ਆ ਨਵੇਂ ਸਾਲ ਦੀਆਂ ਮੁਬਾਰਕਾਂ ਸਾਡੇ ਭਾਈ ਨੂੰ ਹਨਾ।
ਮੈਂ
Happy new year. ਲੈ ਬਈ, ਨਹਾ ਲਿਆ?
ਹੈਪੀ ਨਿਊ ਇਅਰ ਤੁਹਾਨੂੰ ਸਾਰਿਆਂ ਨੂੰ ਵੀ।
ਨਹਾ ਲਿਆ ਅੱਜ?
ਹੋਰ ਸਵੇਰੇ ਸਾਜਰੇ।
ਓਏ ਹੋਏ, ਤੜਕੇ ਹੀ ਅੱਜ ਤਾਂ ਅੱਜ ਤਾਂ ਗੱਡੀਆਂ ਨਹਾ ਕੇ ਘੁੰਮਦੀਆਂ। ਲਓ ਬਈ, ਦੇਖੋ ਤਾਂ ਸਵੇਰੇ ਸਵੇਰੇ ਠੰਡੀ ਹਵਾ ਚੱਲਣ ਲੱਗੀ। ਉਹ ਲੜੀ ਆਈ ਆ, ਕਿੱਦਾਂ ਲੱਗੀ ਆ ਹਿੱਲਣ। ਵਾਹਿਗੁਰੂ ਸੱਚੇ ਪਾਤਸ਼ਾਹ। ਲੈ ਜੀ ਮੁਬਾਰਕਾਂ ਵੀ। ਆਹ ਕੋਟ ਸੋਹਣਾ ਲੱਗਦਾ।
ਹੋਰ।
ਇਹ ਯੂ ਐਸ ਏ ਵਾਲਾ, ਅਮਰੀਕਾ।
ਮੁਬਾਰਕਾਂ ਜੀ।
ਹੋਰ ਮੱਥਾ ਟੇਕ।
ਹਾਂਜੀ, ਤੁਹਾਨੂੰ ਵੀ ਨਵੇਂ ਸਾਲ ਦੀ ਆ ਲੱਖ ਲੱਖ ਮੁਬਾਰਕਾਂ। ਉਹ ਪਤੰਦਰੋ ਠੰਡਾ ਹੀ ਦੁੱਧ ਪੀ ਜਾਂਦੇ ਆ, ਗਰਮ ਕਰ ਲਓ ਬਾਹਰ ਜਾ ਕੇ। ਚਲ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਪੁੱਤ ਭੁੰਗੂਆਂ ਦੇ ਕਿੰਨੇ ਸਾਰੇ ਕਤੂਰੇ। ਆਜੋ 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 ਆਜੋ। ਮੂੰਹ ਦੇ ਓਏ ਭੇਜਾਂਗਾ। ਆਜਾ ਆਜਾ। ਉਹਦੇ ਬਸ ਚਲੋ ਚੱਕ ਓਏ ਵੀ ਆ ਨਿਆਣੇ ਲੈ ਜਾ ਘਰ ਨੂੰ। ਹਾਂਜੀ, ਹੁਣ ਅਸੀਂ ਲੱਗਿਆ ਜੀ ਰੋਟੀ ਖਾਣ। ਅੱਜ ਰੋਟੀ ਦੇ ਵਿੱਚ ਬਣਾਇਆ ਹੈਗਾ ਮੰਮੀ ਨੇ ਸਾਗ, ਨਾਲ ਮੱਖਣ ਪਾ ਕੇ ਮੱਕੀ ਦੀ ਰੋਟੀ ਦੇ ਨਾਲ ਹੈਗਾ ਲੱਸੀ। ਠੀਕ ਹੈ ਜੀ, ਤਾਜੀ ਤਾਜੀ ਮੱਕੀ ਦੀ ਰੋਟੀ ਬਣੀ ਜਾਂਦੀ ਆ, ਅਸੀਂ ਤਾਜੀ ਤਾਜੀ ਖਾਈ ਜਾਂਦੇ ਆ ਬੈਠੇ। ਠੀਕ ਹੈ ਜੀ, ਆਜੋ ਮੱਕੀ ਦੀ ਰੋਟੀ ਛਕ ਲਓ ਸਾਰੇ ਜਣੇ, ਸਾਗ ਦੇ ਨਾਲ ਬੜੀ ਸਵਾਦ ਲੱਗਦੀ ਆ। ਮੁਬਾਰਕਾਂ ਭਾਜੀ ਨਵੇਂ ਸਾਲ ਦੀਆਂ ਤੁਹਾਨੂੰ ਬਹੁਤ ਬਹੁਤ।
ਮੁਬਾਰਕਾਂ ਜੀ ਤੁਹਾਨੂੰ ਵੀ ਜੀ ਠੇਕੇਦਾਰ ਜੀ।
ਹੋਰ ਠੀਕ ਆ?
ਠੀਕ ਆ ਜੀ।
ਰੋਡਾ ਜੀ, ਰੋਡੇ ਭਾਜੀ ਮੁਬਾਰਕਾਂ ਤੁਹਾਨੂੰ ਨਵੇਂ ਸਾਲ ਦੀਆਂ।
ਬੋਲਣਾ ਨਹੀਂ ਹੁਣ ਜੋ ਮਰਜ਼ੀ ਕਹਿਣਾ।
ਨਵੇਂ ਸਾਲ ਦੀਆਂ ਮੁਬਾਰਕਾਂ। ਪਹਿਲਾਂ ਨਵੇਂ ਸਾਲ ਦੀਆਂ ਮੁਬਾਰਕਾਂ ਤੇ ਕਹਿ ਨਵੇਂ ਸਾਲ ਦੀਆਂ ਮੁਬਾਰਕਾਂ।
ਮੈਂ ਕਹਿਣਾ ਨਹੀਂ, ਜੋ ਮਰਜ਼ੀ ਕਹਿ। ਕਹਿ ਦੇ ਪੰਮੇ ਯਾਰ ਮੇਰੇ ਵੱਲੋਂ ਵੀ ਹੈਪੀ ਨਿਊ ਇਅਰ।
ਤੂੰ ਕਹਿ, ਤੂੰ ਕਹਿ ਹੈਪੀ ਨਿਊ ਨਵੇਂ ਸਾਲ ਦੀਆਂ ਮੁਬਾਰਕਾਂ ਕਹਿ।
ਮੈਂ ਤਾਂ ਕਹਿੰਦਾ ਬਸ ਨਵੇਂ ਸਾਲ ਦੀਆਂ ਮੁਬਾਰਕਾਂ ਜੀ ਤੁਹਾਨੂੰ।
ਨਵੇਂ ਸਾਲ ਦੀਆਂ ਮੁਬਾਰਕਾਂ ਕਹਿ ਪਹਿਲਾਂ।
ਤੇ ਨਾਲੇ ਚ ਪਾਣਾ ਪੰਗਾ ਰੋਂ ਫਿਰ।
ਵੇ ਮੁਬਾਰਕਾਂ ਨਵੇਂ ਸਾਲ ਦੀਆਂ ਹੈ ਤੁਹਾਨੂੰ ਵੀ ਰਕੇਸ਼ ਜੀ। ਹੈ ਹੂੰ ਆ ਕੀ ਕਰੀ ਜਾਂਦਾ?
ਮੁਬਾਰਕਾਂ ਜੀ, ਮੁਬਾਰਕਾਂ ਨਵੇਂ ਸਾਲ ਦੀਆਂ।
ਹਾਂਜੀ ਮੁਬਾਰਕਾਂ ਜੀ ਨਵੇਂ ਸਾਲ ਦੀਆਂ ਬਹੁਤ ਬਹੁਤ ਤੁਹਾਨੂੰ ਦੋਨਾਂ ਨੂੰ। ਧੂਣੀ ਦੇ ਚਾ ਚਾ ਦੇ ਵਿੱਚ ਲੈਟਰ ਨਹੀਂ ਮੁਕਾ ਲਾਣੇ ਆਪਣੇ ਵੈਨਾਂ ਦਾ, ਧੂਣੀ ਤਾਂ ਇਹਨਾਂ ਤੋਂ ਬਲਦੀ ਨਹੀਂ ਆ, ਘੰਟਾ ਹੋ ਗਿਆ ਬੈਠਿਆਂ ਨੂੰ। ਅੱਜ ਆਪਾਂ ਅਸੀਂ ਸਾਈਡ ਤੇ ਪਾਣੇ ਆ ਇੱਧਰ ਡੈਡੀ ਹੁਣਾਂ ਦਾ ਜਿੱਧਰ ਕੰਮ ਚੱਲਦਾ ਹੈ, ਇੱਧਰ ਹੈਗਾ ਅੱਜ ਲੈਂਟਰ। ਥੱਲੜੀ ਬਿਲਡਿੰਗ ਦਾ ਪਾਤਾ ਹੈ, ਉੱਪਰ ਬਿਲਡਿੰਗ ਦਾ ਅੱਜ ਲੈਂਟਰ ਪੈਣਾ। ਇੱਧਰ ਕੰਮ ਤੇ ਪਹੁੰਚੇ ਹੋ ਅਸੀਂ। ਬੰਦੇ ਦੇਖ ਲਓ ਸਾਡੇ ਜੀ ਘੁੰਮਦੇ ਫਿਰਦੇ। ਇਹਨੂੰ ਰੋਡਾ ਕਹਿੰਦੇ ਆ ਜੀ, ਰੋਡਾ। ਰੋਡੇ ਰੋਡੇ ਰੋਡੇ, ਦਾੜੀ ਨਹੀਂ ਕਟਾਣੀ ਅੱਜ?
ਹੁਣ ਦਾੜੀ ਨੇ ਖਾਲਸੇ ਬਣਨਾ ਖੜਾਕਾ ਪੈਂਦਾ।
ਖਾਲਸੇ ਤੇ ਤੋਂ ਨਹੀਂ ਬਣ ਹੋਣਾ, ਤੂੰ ਖਾਂਦਾ ਤਾਂ ਸਾਰਾ ਕੁਛ ਆ,
ਖਾਂਦਾ ਕਿ ਇਹ ਕੰਮ ਨਹੀਂ ਕਰਨੇ।
ਨਸ਼ਾ ਤਾਂ ਕਰਦਾ ਤੂੰ।
ਨਸ਼ਾ ਡੋਡੇ ਖਾ ਕੇ ਆਇਆ ਮੈਂ।
ਕੀ ਖਾ ਕੇ ਆਇਆ?
ਡੋਡੇ ਤੁਹਾਨੂੰ ਪਤਾ ਹੀ ਆ। ਗੋਲੀ ਗੋਲੀ ਵੀ ਖਾਣੀ ਹੁਣ ਗੋਲੀ ਖਾਣੀ।
ਕਿਹੜੀ ਕਿਹੜੀ ਚੀਜ਼ ਨਾਲ ਜਾਣੀ? ਗੋਲੀ ਖਾਣੀ ਫੇਰ ਹੋਰ। ਚਾਚਾ ਜੀ ਮੁਬਾਰਕਾਂ ਤੁਹਾਨੂੰ ਨਵੇਂ ਸਾਲ ਦੀਆਂ। ਇਹ ਸਾਡੇ ਚਾਚਾ ਜੀ ਨੇ ਜੀ ਬਿਜਲੀ ਦਾ ਇਲੈਕਟ੍ਰੀਸ਼ਨ ਦਾ ਕੰਮ ਕਰਦੇ ਆ ਪੂਰੇ ਸਤਨੌਰ ਦੇ ਵਿੱਚ।
ਕਿੱਦਾਂ ਮੈਂ
ਵਿਜੇ, ਕਿੱਦਾਂ? ਨਵੇਂ ਸਾਲ ਦੀਆਂ ਮੁਬਾਰਕਾਂ।
ਜਦ ਮੈਂ ਇੱਕ ਵਾਰੀ ਕਹਿਤਾ ਮੁਬਾਰਕਾਂ, ਮੈਂ ਤਾਂ ਕਹਿਤਾ ਮੁਬਾਰਕਾਂ ਨਵੇਂ ਸਾਲ ਦੀਆਂ, ਨਵੇਂ ਸਾਲ ਦੀਆਂ ਮੁਬਾਰਕਾਂ ਬਸ ਬਸ ਹੁਣ।
ਦੁਬਾਰਾ ਫੇਰ ਕਹਿ। ਨਹੀਂ, ਤੂੰ ਕਹਿ ਨਵੇਂ ਸਾਲ ਦੀਆਂ ਮੁਬਾਰਕਾਂ ਕਹਿ। ਹੋਰ ਦੁਬਾਰਾ। ਆ ਪੂਰੇ ਡੇਢ ਘੰਟਾ ਹੋ ਗਿਆ ਅੱਗ ਬਾਲਦਿਆਂ ਨੂੰ। ਉਹ ਇੱਥੇ ਲਾ ਦੇ ਮੋਟਰਸਾਈਕਲ, ਤੇਰੇ ਪੈਰ ਪੁੱਜਦੇ ਨਹੀਂ। ਆਹ ਦੇਖੋ ਜੀ, ਸਾਡੇ ਕੋਲ ਬੰਦਾ ਆਇਆ ਮੋਟਰਸਾਈਕਲ ਦੇ, ਇਹਦੇ ਪੈਰ ਨਹੀਂ ਪੁੱਜਦੇ। ਆਉਂਦੇ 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 ਕੰਧ ਨਾਲ ਪੈਰ ਲਾ ਕੇ ਖੜਾ ਮੋਟਰਸਾਈਕਲ ਕੀਤਾ। ਆਉਂਦੇ ਇੱਕ ਪੈਰ ਚੱਕ ਹੋਇਆ ਆ। ਹਾਂ ਲੋ ਜੀ ਚਾਚਾ, ਕਿੱਦਾਂ ਹਾਲ ਜੀ? ਵਧਾਈ ਆ ਤੇ ਨਵੇਂ ਸਾਲ ਦੀ ਆ ਚਾਚਾ, ਵਧਾਈ ਆ, ਵਧਾਈ ਆ।
ਵਧੀਆ ਵਧੀਆ, ਵਧਾਈ ਵਧਾਈਆਂ ਜੀ।
ਪਹਿਲਾਂ ਕਹਿ ਵਧਾਈ ਆ ਨਵੇਂ ਸਾਲ।
ਕਹਿਤਾ ਵਧਾਈਆਂ ਨਵੇਂ ਸਾਲ ਦੀਆਂ।
ਹਾਂ ਦੇਖੋ, ਟਿੱਡਾ ਜਿਹਾ ਹੀ ਹੈ ਵਿਚਾਰਾ, ਨਿੱਕਾ ਜਿਹਾ, ਸਾਢੇ ਕੁ ਚਾਰ ਫੁੱਟਾ, ਦੌੜਦਾ ਹੀ ਬਹੁਤ ਤੇਜ਼ ਆ।
ਕੁੱਟ ਖਾਣੀ, ਹੋਰ ਗੱਲ ਕੋਈ ਨਹੀਂ।
ਹੈਂ?
ਜੇ ਟੱਕਰ ਹੈ ਨਹੀਂ ਕੋਈ, ਜਿੱਦੇ ਕੋ ਟੱਕਰ ਹੈ ਤਾਂ ਬੋਲਣਾ ਵੀ ਨਹੀਂ।
ਆਉਂਦੇ ਆਉਂਦੇ ਆਉਂਦੇ
ਸਵੇਰੇ ਸਵੇਰੇ ਕੁੱਤਾ।
ਆ ਬਈ ਅੱਗ ਲਾ ਲਈ, ਧੂਣੀ ਬਾਲਤੀ ਸਵੇਰੇ ਸਵੇਰੇ ਆਪਾਂ। ਬੰਦੇ ਰੈਡੀ ਸ਼ੈਡੀ ਪੂਰੇ। ਚਾਹ ਪੀ ਲੋ,
ਥੋੜੀ ਪਾ ਦੇ, ਥੋੜੀ ਥੋੜੀ ਅੰਦਰ ਪਾਤੀ।
ਚਾਹ ਪੀ ਲੋ ਬਈ ਚਾਹ।
ਉਹ ਚਾਹ ਵਧੀਆ ਹੀ ਭਰਾਵਾ, ਗੁੜ ਵਾਲੀ ਆ।
ਉਹ ਗੁੜ ਵਾਲੀ ਤਾਂ ਹੈਗੀ ਵਧੀਆ ਸਾਲਿਆ, ਸਾਰੇ ਲੈ ਆਜੂ ਫੇ ਆਜੂ। ਵਧੀਆ ਤਾਂ ਹੈਗੀ ਆ।
ਇਹਦਾ ਇਹਦਾ ਜੋਤ ਲੱਗੇ ਹੋਆ ਪੰਮੇ ਦਾ ਨਾਂ ਦੇ।
ਥੋੜੀ ਕਰਦੇ ਯਾਰ,
ਆਇਓ ਮਹਾਰਾਜ, ਕਿੱਦਾਂ ਹਾਲ ਜੀ ਅੰਕਲ ਜੀ? ਠੀਕ ਆ?
ਅੱਚੋਂ ਵੀ ਥੋੜੀ ਕਰਦੇ, ਥੋੜੀ ਕਰਦੇ ਯਾਰ, ਹੋਰ ਇੱਚੋਂ ਉੱਧਰ ਫੜਾ ਦੇ।
ਲੀਟਰ ਕਿੰਨੇ ਕਿੰਨੇ ਭਰੇ ਮੰਮੀ ਹੁਣੀ।
ਪੰਮਾ ਦਾ ਘਰ ਦੇ ਵਿੱਚ ਬੈਠਾ ਨਾ ਦੋ।
ਭਾਈਆ ਰੋਟੀਆਂ ਜ਼ਿਆਦਾ ਗਰਮ ਹੋ ਜਾਣੀਆਂ।
ਅੰਦਰ ਮੈਂ ਮੈਂ ਕਿਹਾ ਚੱਲ ਚੱਲਦੇ ਆ। ਤਾਰੀ ਉਹ ਲੈਂਟਰ ਨਹੀਂ ਸੀ
ਨਵੇਂ ਸ਼ਹਿਰ ਵਾਲਾ।
ਚੱਕਦਾ
ਆਪਾਂ ਨਵੇਂ ਸ਼ਹਿਰ ਵਾਲਾ।
ਲੈਂਟਰ ਵਾਲੇ ਬੰਦੇ ਆਏ ਹੋ ਜੀ ਲੈਂਟਰ ਪਾਣ।
ਮੈਂ ਕਿਹਾ, ਮੈਂ ਤਾਰੀ ਨੂੰ ਫੋਨ ਕੀਤਾ, ਮੈਂ ਕਿਹਾ ਯਾਰ ਏਦਾਂ ਹੋ ਗਿਆ, ਹੁਣ ਕਿਆ ਕਰੀਏ?
ਰੋਟੀ ਗਰਮ ਖਾ, ਛਕੋ ਰੋਟੀ। ਤੁਹਾਡੇ ਲੈਂਟਰ ਸ਼ੁਰੂ ਨਹੀਂ ਹੋਇਆ ਹਲੇ ਹੈ।
ਹਾਂਜੀ,
ਲੋ ਜੀ, ਆਪਾਂ ਆਇਓ ਆ ਰੈਡੀ ਸ਼ੈਡੀ ਹੋ ਕੇ, ਬੰਦੇ ਲੈਂਟਰ ਪਾਣਾ ਅੱਜ।
ਅੱਛਾ ਫੇਰ ਲਿਆ
ਅੰਦਰ ਬੰਦੇ ਲਾਇਓ ਆ ਪਲਾਸਟਰ ਕਰਨ।
your friend Ravidas Khalsa.
ਚਾਚੇ ਹੁਣ ਲਿਆ ਸੀ ਅੱਜ ਚਾਹ ਦਾ ਲੰਗਰ ਕੁਟੀਆ ਤੇ ਭਗਤਾਂ ਨੇ, ਉੱਥੋਂ ਆਇਆ ਭੁਜੀਆ ਬਦਾਣਾ। ਲੈ ਵੀ ਇਹ ਚ ਪਾ ਚਾਚਾ ਭੁਜੀਆ ਮੇਰਾ ਖਾਈਏ। ਚੱਕ ਬਸ ਇੱਥੇ ਬਹਿ ਖਾਂਦੇ ਆ। ਤੇ ਇੱਥੇ ਹੁੰਦਾ ਦੋਸਤੋ ਅੱਜ ਦਾ ਬਲੌਗ ਸਾਡਾ ਖਤਮ। ਮਿਲਦੇ ਆ ਨੈਕਸਟ ਬਲੌਗ ਦੇ ਵਿੱਚ। ਅੱਜ ਥੋੜਾ ਸੀਗਾ ਫੰਕਸ਼ਨ, ਕਿਉਂਕਿ ਅੱਜ ਕੰਮ ਵੀ ਅਸੀਂ ਬਿਜੀ ਆ, ਕੰਮ ਤੇ ਲੈਂਟਰ ਲੂੰਟਰ ਪਾਉਣਾ, ਇਸ ਕਰਕੇ ਬਿਜੀ ਆ, ਤਾਂ ਕਰਕੇ ਕਿਤੇ ਜਾ ਨਹੀਂ ਹੋਏ। Thank you all, ਮਿਲਦੇ ਆ, ਲਵ you. ਨਵੇਂ ਸਾਲ ਦੀਆਂ ਮੁਬਾਰਕਾਂ ਫੇਰ ਬਾਰ ਸਾਰਿਆਂ ਨੂੰ।